ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਦੇ ਉੱਪਰ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਹਰ ਤਰ੍ਹਾਂ ਦੇ ਸੂਟ, cutpiece, boutique suit ਬਹੁਤ ਰੀਜ਼ਨੇਬਲ ਪ੍ਰਾਈਸ ਤੇ ਲੈ ਕੇ ਆਉਂਦੇ ਆ ਜੀ। ਵੀਡੀਓ ਦੀ ਸ਼ੁਰੂਆਤ ਕਰਦੇ ਆ Tamanna brand ਤੋਂ। ਇਹ ਹੈਗਾ ਜੀ Tamanna brand ਦਾ ਸ਼ਿਮਰ ਦਾ ਸੂਟ। ਦੇਖੋ, ਸ਼ਿਮਰ ਦਾ ਸੂਟ ਰਹੂਗਾ Tamanna brand ਦਾ। 5 ਮੀਟਰ ਦਾ ਸੂਟ ਮਿਲੂਗਾ ਤੁਹਾਨੂੰ। ਵਿਦਆਊਟ ਲਾਈਨਿੰਗ ਇਹ ਸੂਟ ਬਣੂਗਾ ਤੇ ਬਿਨਾਂ ਦੁਪੱਟੇ ਤੋਂ ਹੋਊਗਾ ਜੀ ਇਹ। ਕਲਰ ਇਹਦੇ ਵਿੱਚ ਸਾਰੇ ਬਹੁਤ ਸੋਬਰ ਜੇ ਨੇ। ਇਹ ਹੈਗਾ ਜੀ ਫਸਟ ਕਲਰ। ਸੈਕਿੰਡ ਕਲਰ ਆਪਾਂ ਤੁਹਾਨੂੰ ਦਿਖਾਉਨੇ ਆ ਤੇ ਪ੍ਰਾਈਸ ਦੀ ਗੱਲ ਕਰਦੇ ਹਾਂ ਜੀ। ਪ੍ਰਾਈਸ ਇਹਦਾ ਤੁਹਾਨੂੰ ਮਿਲੂਗਾ ਸਿਰਫ 600 ਰੁਪਏ। 600 ਰੁਪਏ ਦੇ ਵਿੱਚ Tamanna brand ਦਾ ਤੁਹਾਨੂੰ ਸ਼ਿਮਰ ਦਾ ਸੂਟ ਮਿਲੂਗਾ ਆਲ ਓਵਰ। ਆ ਹੈਗਾ ਜੀ ਸੈਕਿੰਡ ਕਲਰ। ਜੋ ਤੁਹਾਨੂੰ ਐਕਚੁਅਲ ਦੇ ਵਿੱਚ ਵੀਡੀਓ 'ਚ ਦਿਖ ਰਿਹਾ ਜੀ, ਇਹ ਵਾਲਾ ਕਲਰ ਸੇਮ ਵੀਡੀਓ 'ਚ ਸੇਮ ਆ ਰਿਹਾ। ਸ਼ਿਮਰ ਦਾ ਸੂਟ ਰਹੂਗਾ ਜੀ ਤੇ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ। ਤੇ ਹੁਣ ਤੁਹਾਨੂੰ ਨੈਕਸਟ ਕਲਰ ਦਿਖਾਉਣੇ ਆਪਾਂ। ਆ ਹੈਗਾ ਜੀ ਨੈਕਸਟ ਕਲਰ, ਪਿਸਤਾ ਜਿਹਾ ਕਲਰ ਹੈ ਜੀ ਇਹ। ਇਹ ਵੀ ਸ਼ਿਮਰ ਦੇ ਵਿੱਚ ਹੈ। ਚਾਰ ਕਲਰ ਨੇ ਆਪਣੇ ਕੋਲੇ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ। ਬਹੁਤ ਜ਼ਿਆਦਾ ਮੁਲਾਇਮ ਕੱਪੜਾ ਜੀ, ਲਾਈਨਿੰਗ ਦੀ ਨੀਡ ਨਹੀਂ ਹੈਗੀ। ਜੇ ਤੁਸੀਂ ਚਾਹੋ ਲਗਾਉਣਾ ਚਾਹੋ ਤਾਂ ਲਗਾ ਸਕਦੇ ਹੋ। ਕੋਈ ਨਾਨ ਬ੍ਰਾਂਡ ਦਾ ਸੂਟ ਨਹੀਂ ਹੈਗਾ ਜੀ, Tamanna brand ਦਾ ਸੂਟ ਹੈ। ਇਹ ਹੈਗਾ ਜੀ ਨੈਕਸਟ ਕਲਰ। ਇਹਨਾਂ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਭੈਣਾਂ ਦੇ ਮੈਸੇਜ ਆਉਂਦੇ ਨੇ ਜੀ ਕਿ ਆਰਡਰ ਕਿਵੇਂ ਕਰੀਏ। ਆਰਡਰ ਕਰਨ ਦੇ ਲਈ ਜੀ ਆਪਣਾ ਨੰਬਰ ਸਾਰੀ ਵੀਡੀਓਜ਼ ਦੇ ਨੀਚੇ ਦਿੱਤਾ ਹੁੰਦਾ ਜੀ, 9815764212। ਸਕਰੀਨਸ਼ਾਟ ਲੈ ਕੇ ਜੀ ਤੁਸੀਂ ਉਸ ਉੱਪਰ ਆਰਡਰ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਦੇਣੀ ਪਏਗੀ। ਕੋਈ ਵੀ ਕਲਰ ਜੀ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਨੈਕਸਟ ਹੈਗਾ ਜੀ prince collection. Prince collection ਦਾ ਜੀ ਸੂਟ ਰਹੂਗਾ। 800 ਰੁਪਏ ਦਾ ਸੂਟ ਤੁਹਾਨੂੰ ਬਾਜ਼ਾਰ 'ਚ ਆਮ ਮਿਲਦਾ ਹੈ ਤੇ ਇਹ ਅੱਜ ਆਫਰ 'ਚ ਹੈ ਜੀ। ਇਹਦਾ ਪ੍ਰਾਈਸ ਹੈਗਾ 625 ਰੁਪਏ। ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। 625 ਰੁਪਏ ਦਾ ਤੁਹਾਨੂੰ ਸੂਟ ਮਿਲੂਗਾ, ਸ਼ਿਪਿੰਗ ਐਕਸਟਰਾ ਰਹੂਗੀ। ਵਿਦਆਊਟ ਲਾਈਨਿੰਗ ਤੁਹਾਡਾ ਸੂਟ ਬਣੂਗਾ ਤੇ ਸੈਲਫ ਪ੍ਰਿੰਟ ਦੀ ਇਹਦੇ ਨਾਲ ਬਾਟਮ ਹੁੰਦੀ ਹੈ ਜੀ। 2.5 ਮੀਟਰ ਦੀ ਸ਼ਰਟ ਮਿਲੂਗੀ ਤੇ 2.5 ਮੀਟਰ ਦੀ ਬਾਟਮ। ਆ ਹੈਗਾ ਜੀ ਨੈਕਸਟ ਕਲਰ। ਨੈਕਸਟ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਕਲਰ ਹੈ। ਆ ਹੈਗੀ ਆ ਜੀ ਸੈਲਫ ਪ੍ਰਿੰਟ ਦੀ ਬਾਟਮ। ਪ੍ਰਿੰਸ ਕਲੈਕਸ਼ਨ ਦੇ ਰਹਿਣਗੇ ਜੀ ਸਾਰੇ ਸੂਟ। ਓਨਲੀ 625 ਪ੍ਰਾਈਸ ਹੈ ਇਹਦਾ, 625 ਰੁਪਏ। ਨੰਬਰ ਸਾਡਾ ਚੱਲ ਰਿਹਾ ਸਕਰੀਨ ਤੇ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਆ ਹੈਗਾ ਜੀ ਨੈਕਸਟ ਕਲਰ।
ਇਹ ਹੈਗੀ ਇਹਦੀ ਬਾਟਮ। ਵਿਦਆਊਟ ਲਾਈਨਿੰਗ ਬਣੂਗਾ ਜੀ। ਪ੍ਰਿੰਸ ਕਲੈਕਸ਼ਨ ਦੇ ਸਾਰੇ ਸੂਟ ਰਹਿਣਗੇ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅੱਜ ਤੁਹਾਨੂੰ ਮਿਲ ਰਿਹਾ, ਸਿਰਫ 625 ਰੁਪਏ ਦੇ ਵਿੱਚ, ਤੇ ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਊਗੀ ਜੀ। ਨਾਲ ਦੀ ਨਾਲ ਬੁਕਿੰਗ ਕਰਵਾ ਲਓ ਜਿਹੜੇ ਜਿਹੜੇ ਕਲਰ ਤੁਹਾਨੂੰ ਪਸੰਦ ਆਈ ਜਾਂਦੇ ਨੇ। ਆ ਹੈਗਾ ਜੀ ਨੈਕਸਟ ਕਲਰ, ਕਰੀਮ ਜਿਹਾ ਕਲਰ ਹੈ ਜੀ ਇਹ। ਸੈਲਫ ਪ੍ਰਿੰਟ ਦੀ ਬਾਟਮ, Prince collection, 2.5 metre shirt ਤੇ 2.5 ਮੀਟਰ ਹੀ ਬਾਟਮ। ਆ ਹੈਗਾ ਜੀ ਨੈਕਸਟ ਕਲਰ। ਇਹ ਵੀ ਬਹੁਤ ਪਿਆਰਾ ਕਲਰ ਹੈ, ਬਹੁਤ ਖਿਲ ਕੇ ਆਉਂਦਾ ਜੀ ਗਰਮੀਆਂ ਦੇ ਵਿੱਚ ਐਵੇਂ ਦਾ ਕਲਰ। ਫੈਬਰਿਕ ਦੀ ਫੁੱਲ ਗਾਰੰਟੀ ਰਹੇਗੀ ਜੀ। ਹੈਗਾ ਜੀ ਨੈਕਸਟ ਕਲਰ, ਇਹ ਵੀ ਬਹੁਤ ਪਿਆਰਾ, ਡਿਜੀਟਲ ਪ੍ਰਿੰਟਿੰਗ ਦੇ ਉੱਪਰ। ਸਾਰੀ ਪ੍ਰਿੰਸ ਕਲੈਕਸ਼ਨ ਦੇ ਨੇ ਜੀ ਇਹ ਵਾਲੇ, 625 ਰੁਪਏ। ਆ ਹੈਗਾ ਜੀ ਨੈਕਸਟ ਕਲਰ। ਹੁਣ ਤੁਹਾਨੂੰ ਜੀ ਇਹਦੇ ਵਿੱਚ ਜਿਹੜੇ ਵੀ ਕਲਰ ਪਸੰਦ ਆਏ ਨੇ, ਉਹਦੀ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਤੇ ਤੁਸੀਂ ਚਾਹੋ ਤਾਂ ਸਟਿਚ ਸੂਟ ਵੀ ਲੈ ਸਕਦੇ ਹੋ, ਸਟਿਚਿੰਗ ਕਰਵਾਉਣੀ ਚਾਹੋ ਅਨਸਟਿਚ ਵੀ ਲੈ ਸਕਦੇ ਹੋ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ ਜੀ। ਵਰਲਡ ਵਾਈਡ ਕਿਤੇ ਵੀ ਬੈਠੇ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ। ਤੇ ਵੀਡੀਓ ਨੂੰ ਪਲੀਜ਼ ਅੱਗੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਜੀ।